ਮੋਹਾਲੀ ਜ਼ਿਲ੍ਹੇ ਦੇ ਅਦੀਨ ਆਉਣ ਵਾਲੇ ਜ਼ਿਰਕਪੁਰ ਐਮਸੀ ਅਦੀਨ ਆਉਂਦੇ ਸਬਿਤਰੀ ਟਾਵਰਸ ਦੇ ਵਸਨੀਕਾਂ ਨੂੰ ਬਰਸਾਤ ਦੇ ਦਿਨਾਂ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਕਾਰਨ ਇੱਕ ਪਾਸੇ ਇੱਥੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ ਹੈ ਤੇ ਦੂਜੇ ਪਾਸੇ ਐਮਸੀ ਜ਼ਿਰਕਪੁਰ ਵੀਆਈਪੀ ਰੋਡ ਜ਼ਿਰਕਪੁਰ ਤੇ ਸਬਿਤਰੀ ਟਾਵਰ ਸੁਸਾਇਟੀ ਦੇ ਅੰਦਰ ਸੀਵਰੇਜ ਡਰੇਨੇਜ ਪਾਈਪਾਂ ਵਿਛਾ ਰਿਆ ਸੀ ਪਰ ਖੁਦਾਈ ਤੋਂ ਬਾਅਦ ਕੰਮ ਲੰਬੇ ਸਮੇਂ ਤੋਂ ਅਧੂਰਾ ਛੱਡ ਦਿੱਤਾ ਗਿਆ ਹੈ ਜਿਸ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬਲਜੀਤ ਸਿੰਘ ਬੱਲਾ ਸਾਬਕਾ ਪ੍ਰਧਾਨ ਐਡਵੋਕੇਟ ਸੁਦੀਰ ਪਾਸੀ ਸੋਮਪ੍ਰਕਾਸ਼ ਭੋਸਲੇ ਅਤੇ ਸਵਿਤਰੀ ਟਾਵਰਸ ਵਿੱਚ ਰਹਿਣ ਵਾਲੇ ਹੋਰ ਸਥਾਨਕ ਲੋਕਾਂ ਨੇ ਕੀਤੀ ਮੀਡੀਆ ਨਾਲ ਗੱਲਬਾਤ ਬਲਜੀਤ ਸਿੰਘ ਬੰਗਾ ਜੀ ਤੇ ਮੈਂ ਇੱਥੇ ਕਰੀਬ ਪਿਛਲੇ 13 ਸਾਲ ਤੋਂ ਰਹਿ ਰਹੇ ਹਾਂ ਕਿਹੜੀ ਜਗ੍ਹਾ ਸਰ ਇਹ ਜਗ੍ਹਾ ਸਵਿਤਰੀ ਟਾਵਰ ਇਹ ਸੋਮਤਰੀ ਟਾਵਰ ਇੱਕ ਸੋਸਾਇਟੀ ਹੈ ਜੋ ਕਿ ਪਿਛਲੇ 15 ਸਾਲ ਤੋਂ ਬਣੀ ਹੋਈ ਹੈ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਆਸ-ਪਾਸ ਨੇ ਕਈ ਸੋਸਾਇਟੀਆਂ ਬਣ ਗਈਆਂ ਜਿਨ੍ਹਾਂ ਨੂੰ ਕੋਈ ਵੱਖਰਾ ਸੀਵਰੇਜ ਸਿਸਟਮ ਨਹੀਂ ਦਿੱਤਾ ਗਿਆ ਤੇ ਸਾਡੇ ਅੰਦਰੋਂ ਹੀ ਉਹਨਾਂ ਦੀ ਐਂਟਰੀ ਰੱਖ ਦਿੱਤੀ ਗਈ ਉਹਨ ਇੱਕ ਤੇ ਸਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਹਰ ਬਰਸਾਂ ਵਿੱਚ ਕਿ ਪਾਣੀ ਆਂਦਾ ਪਿੰਡ ਦੇ ਵਿੱਚੋਂ ਪਾਣੀ ਆਂਦਾ ਤੇ ਸਾਡੀ ਸੋਸਾਇਟੀ ਲੋ ਲਾਈਂਗ ਹੋਣ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ ਨਾ ਚਾਹਦੇ ਹੋਈ ਵੀ ਸਾਨੂੰ ਪੰਪ ਲਗਾ ਕੇ ਇਥੋਂ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਜਿਹੜਾ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਉਹਦੇ ਕਰਕੇ ਅਗਰ ਅਸੀਂ ਸਾਡੀ ਸੋਸਾਇਟੀ ਬਚੀ ਹੋਈ ਹੈ ਨਹੀਂ ਤੇ ਕਰਾਂ ਦੇ ਵਿੱਚ ਗਰਾਊਂਡ ਫਲੋਰਸ ਦੇ ਵਿੱਚ ਪਾਣੀ ਅੰਦਰ ਵੜ ਜਾਂਦਾ ਲੋਕਾਂ ਦਾ ਫਰਨੀਚਰ ਲੋਕਾਂ ਦੇ ਕੱਪੜੇ ਲੋਕਾਂ ਦੀ ਅਲਮੀਰਾ ਸਭ ਖਰਾਬ ਹੋਈਆਂ ਇਥੋਂ ਤੱਕ ਕਿ ਮਤਲਬ ਐਨੀ ਐਗਨੀ ਹੋਈ ਹੈ ਲੋਗਾਂ ਨੂੰ ਇੱਕ ਇੱਕ ਸੋਸਾਇਟੀ ਦੇ ਬਜ਼ੁਰਗ ਕਹਿੰਦੇ ਨੇ ਉਹਨਾਂ ਦੀ ਮਿਸਸਿਸ ਦੀ ਡੈਥ ਵੀ ਅਸੀਂ ਵਜ੍ਹਾ ਨਾਲ ਹੋ ਗਈ ਇਹ ਉਥੇ ਪਾਣੀ ਇਕੱਠਾ ਹੋਇਆ ਇਹ ਇਸ ਇਸ ਵੱਲ ਨੂੰ ਕਿਸੇ ਦਾ ਧਿਆਨ ਨਹੀਂ ਜਾ ਰਿਹਾ ਪ੍ਰਸ਼ਾਸਨ ਦਾ ਧਿਆਨ ਨਹੀਂ ਜਾ ਰਿਹਾ ਇਸ ਵਾਰ ਉੱਪਰ ਤੋਂ ਇੱਕ ਹੋਇਆ ਕਿ ਇਹਨਾਂ ਨੇ ਪਾਈਪ ਲਿਆ ਕੇ ਪਾ ਦਿੱਤੇ ਬਾਰਿਸ਼ ਦੇ ਵਿੱਚ ਕੋਈ ਨਗਰ ਨਿਕਮ ਨੇ ਨਗਰ ਨਿਕਮ ਨੇ ਪਾਏ ਤੇ ਟੋਏ ਖੱਟ ਕੇ ਰੱਖ ਦਿੱਤੇ ਜਿਹੜੇ ਕਿ ਸਾਡੇ ਵਾਸਤੇ ਜਾਨਲੇਵਾ ਬਣੇ ਹੋਏ ਆ ਤੇ ਆਏ ਦਿਨ ਇੱਥੇ ਗੱਡੀਆਂ ਫਸਦੀਆਂ ਤੇ ਆਏ ਦਿਨ ਲੋਕਾਂ ਦੇ ਐਕਸੀਡੈਂਟ ਹੁੰਦੇ ਆ ਬਜ਼ੁਰਗ ਗਿਰਦੇ ਆ ਬੱਚੇ ਗਿਰਦੇ ਆ ਤੇ ਇਸ ਕਰਕੇ ਇਸ ਸਮੱਸਿਆ ਤੋਂ ਇਸ ਸਮੱਸਿਆ ਨੂੰ ਤੁਸੀਂ ਹਾਈਲਾਈਟ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਵੀਆਈਪੀ ਰੋਡ ਤੇ ਉੱਤੇ ਸਵਿਤਰੀ ਟਾਵਰ ਦੇ ਅੰਦਰ ਰਹਿਣ ਵਾਲਿਆਂ ਨਾਲ ਕੀ ਹੋ ਰਿਹਾ ਹੈ ਤੇ ਇਹ ਬਿਲਡਰ ਤੇ ਆਪਣਾ ਇਹ ਮਿਊਨਿਸਪਲ ਕਾਰਪੋਰੇਸ਼ਨ ਮਿਲ ਕੇ ਸਾਡੇ ਨਾਲ ਕੀ ਕਰ ਰਹੇ ਸਰ ਇਹ ਪਹਿਲੀ ਵਾਰ ਤਾਂ ਜਿਵੇਂ ਇਹ ਜੋ ਸਵਿਤਰੀ ਕੇ ਟਾਵਰ ਕਾਟੇ ਗਏ ਤੇ ਆਪਕੇ ਲਈ ਕਾਟੇ ਗਏ ਤੇ ਬੀਚ ਮੇਂ ਇਹ ਤਾਂ ਇਸੇ ਕ੍ਰਾਈਮ ਰੇਟ ਵੀ ਬੜਾ ਹੋਗਾ ਕਿਉਂਕਿ ਹਰ ਜਗ੍ਹਾ ਤੇ ਪੋਪੂਲੇਸ਼ਨ ਟ੍ਰੈਫਿਕ अगर आप देखा जाए तो कुछ सोसाइटी हाँ, आप, आप आप अपने गेट के ऊपर सिक्योरिटी गार्ड लगा सकते हो तो हमने सिक्योरिटी लेकिन इस से होने की लोग अंदर आते हैं अभी थोड़े दिन पहले की, पहले की बात है हमारे यहाँ एक बुजुर्ग के ऊपर कोई पाउडर फेंक के चला गया था की जैसे कि उसको उनको कम से कम दो घंटे उनको होश नहीं आया तो इस तरह से कई वारदातें हुई हैं यहाँ पे चेन स्नैचिंग हुई है हाँ जी

ਸੋਸਾਇਟੀ RWA ਕੋਲ ਹੈ RWA ਦੇ ਹਰ 2 ਸਾਲ ਬਾਅਦ ਇਲੈਕਸ਼ਨ ਹੁੰਦੇ ਨੇ ਚੇਂਜ ਹੁੰਦੀ ਰਹਿੰਦੀ ਹੈ ਇਸ ਬਿਲਡਰ ਰਿਸਪੋਨਸਿਬਲ ਇਹਦੇ ਵਿੱਚ ਕਿਸ ਤਰ੍ਹਾਂ ਹੋਇਆ ਜੀ RWA ਕੋਲ ਇਹ ਬਿਲਡਰ ਰੈਸਟ ਕਰਕੇ ਰਿਸਪੋਨਸਿਬਲ ਹੋਇਆ ਕਿਉਂਕਿ ਉਹਨੇ ਕੰਪਲੀਸ਼ਨ ਨਹੀਂ ਕਰਾਇਆ ਇਹਦਾ ਕੰਪਲੀਸ਼ਨ ਕਰਾਉਣ ਵਾਸਤੇ ਉਹਨੂੰ ਚਾਰ ਦਿਵਾਰੀ ਬਣਾਨੀ ਪੈਣੀ ਸੀ ਉਹਨੂੰ ਉਹਨੂੰ ਸਾਨੂੰ ਪ੍ਰੋਪਰ ਫੈਸਿਲਿਟੀਆਂ ਦੇਣੀਆਂ ਪੈਣੀਆਂ ਸਨ ਉਹਨੇ ਸਾਨੂੰ ਟੂ ਬੈਲ ਦੇਣਾ ਪੈਣਾ ਸੀ ਜੋ ਕਿ ਉਹ ਪੈਸਾ ਬਚਾ ਗਿਆ ਐਸਕੇ ਪੀ ਵੀ ਸਾਡਾ ਅਥੋ ਚੁੱਕ ਕੇ ਉਹਨੇ ਸਭਤਰੀ ਗ੍ਰੀਨ ਹਿਚ ਰੱਖ ਦਿੱਤਾ ਇਹ ਸਭ ਚੀਜ਼ਾਂ ਪੈਸੇ ਬਚਾਨ ਕਰਕੇ ਉਹਨਾਂ ਨੇ ਇਹ ਸਭ ਕੀਤਾ ਹੈਗਾ ਈਵਨ ਸਾਡਾ ਜਿਹੜਾ ਕਮਿਊਨਿਟੀ ਸੈਂਟਰ ਕਹਿ ਕੇ ਬਣਾਇਆ ਗਿਆ ਸੀ ਉਹ ਸਕੂਲ ਨੂੰ ਕਿਰਾਏ ਤੇ ਦੇ ਦਿੱਤਾ ਗਿਆ ਹੈ ਕਿਉਂਕਿ ਜੋ ਤੁਹਾਨੂੰ ਬੇਸਿਕ ਐਮੈਨਿਟੀਆਂ ਬਿਲਡਰ ਵੱਲੋਂ ਦੇਈਆਂ ਜਿਹੜੀਆਂ ਜਾਣੀਆਂ ਸੀ ਉਹ ਦਿੱਤੀਆਂ ਨਹੀਂ ਕੁਝ ਵੀ ਹਾਂ ਉਹ ਪੂਰੀਆਂ ਨਹੀਂ ਦਿੱਤੀਆਂ ਗਈਆਂ ਹੋਰ ਵਾਰ-ਵਾਰ ਉਹਨਾਂ ਨੂੰ ਕਹਿਣ ਤੇ ਉਹਨਾਂ ਨੇ ਕੋਈ ਅਸਤੇਵਲ ਧਿਆਨ ਨਹੀਂ ਦਿੱਤਾ ਹੁਣ ਜਿਹੜੀ ਆ ਸੜਕ ਪਟੋਈ ਪਈ ਆ ਕਿੰਨਾ ਟਾਈਪ ਹੋ ਗਿਆ ਇਸ ਤਰ੍ਹਾਂ ਦੇ ਪਟੋਏ ਨੂੰ ਇਹ ਇਹਨੂੰ ਲਗਭਗ ਲਗਭਗ 2 ਮਹੀਨੇ ਹੋਣ ਵਾਲੇ ਨੇ ਤੇ ਇਸ ਵੇਲੇ ਬਰਸਾਤਾ ਦਾ ਮੌਸਮ ਹੈ ਕਿ ਆਰ ਡਬਲਯੂ ਨੇ ਰੋਕਿਆ ਨਹੀਂ ਕਿ ਬਰਸਾਤਾ ਰੁਕ ਜਾ ਉਹਨੂੰ ਆਰ ਡਬਲਯੂ ਐਨ ਨੇ ਵੀ ਰੋਕਿਆ ਸੀ ਅਸੀਂ ਵੀ ਰੋਕਿਆ ਸੀ ਕਿ ਇਸ ਇਸ ਟਾਈਮ ਨਾ ਛੇੜੋ ਬਾਰਿਸ਼ਾ ਤੋਂ ਬਾਅਦ ਛੇੜੋ ਜਾਂ 4 ਮਹੀਨੇ ਪਹਿਲੇ ਤੁਹਾਨੂੰ ਕਰ ਲੈਣਾ ਚਾਹੀਦਾ ਸੀ ਬਟ ਇਸ ਇਸ ਵੱਲ ਨੂੰ ਕੋਈ ਧਿਆਨ ਨਹੀਂ ਦਿੱਤਾ ਗਿਆ ਪਤਾ ਨਹੀਂ ਕੀ ਉਹਨਾਂ ਦਾ ਟਾਰਗੇਟ ਸੀਗਾ ਕਿ ਕੀ ਉਹਨਾਂ ਦਾ ਸੀਗਾ ਕਿ ਖਟਕੇ ਰੱਖ ਦਿੱਤੀ ਤੁਸੀਂ ਕੋਈ ਠੇਕਾ ਈਸ਼ੂ ਕੀਤਾ ਹੋਣਾ ਹੈ ਜਾਂ ਕੁਝ ਕੀਤਾ ਹੋਣਾ ਹੈ ਉਹ ਠੇਕੇਦਾਰ ਮਗਰਪਿਆ ਹੋਣਾ ਕਿ ਜੀ ਪੈਸੇ ਮੇਰੇ ਬਣ ਜਾਣਗੇ ਤੁਸੀਂ ਕਰ ਦਿਓ ਸਰ ਤੁਸੀਂ ਕਿਆ ਚਾਹੁੰਦਾ ਤੁਹਾਡੀ ਕਿਆ ਮੰਗ ਹੈ ਤੁਹਾਡੀ ਮੰਗ ਹੈ ਹੈਗੀ ਹੈ ਕਿ ਸਭ ਤੋਂ ਪਹਿਲੇ ਤੇ ਜਿਹੜੀ ਸਿਚੁਏਸ਼ਨ ਹੈ ਇਹਨੂੰ ਠੀਕ ਕੀਤਾ ਜਾਏ ਇੱਥੇ ਪ੍ਰੋਪਰ ਪਲੇਨ ਸੜਕ ਬਣਾਈ ਜਾਏ ਦੂਸਰੀ ਗੱਲ ਹੈ ਕਿ ਸਾਡੀ ਜਿਹੜੀ ਸੋਸਾਇਟੀ ਦੇ ਵਿੱਚ ਜੋ ਕਮੀਆਂ ਹੈਗੀਆਂ ਨੇ ਐਸ ਪਰ ਔਰ ਮੈਪ ਉਹ ਸਾਨੂੰ ਪੂਰੀ ਕਰਕੇ ਦੇ ਬਿਲਡਰ ਤਾਂ ਕਿ ਅਸੀਂ ਵੀ ਚੈਨ ਨਾਲ ਰਹਿ ਸਕੀਏ ਕੀ ਸਰ ਐਮਸੀ ਦੇ ਨਾਲ ਤੁਸੀਂ ਇਹ ਕਾਰਪੋਰੇਟ ਕੋਲ ਸੰਪਰਕ ਕੀਤਾ ਕਿ ਤੁਸੀਂ ਪੱਟ ਗਏ ਨੂੰ ਕਿਉਂ ਨਹੀਂ ਅੱਗੇ ਕੰਮ ਕਰ ਰਹੇ ਤੁਸੀਂ ਹਾਂਜੀ ਅਸੀਂ ਕੀਤਾ ਹੈਗਾ ਤੇ ਇਨਫੈਕਟ ਅਸੀਂ ਕਿਉਂ ਜਵਾਬ ਮਿਲਿਆ ਹੋਣ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਅਵੇਲੇਬਲ ਨਹੀਂ ਹੈਗੇ ਲੋਕਾਂ ਨੇ ਆਈਸੋਲੇਸ਼ਨ ਇਸ ਕਰਕੇ ਕਰ ਲਏ ਬਹੁਤ ਕੁਝ ਕੀਤਾ ਹੈਗਾ ਅੱਜ ਤੁਸੀਂ ਲੋਕ ਆ ਗਏ ਬਾਈ ਚਾਂਸ ਅਸੀਂ ਮਿਲ ਗਏ ਤੁਹਾਨੂੰ ਤੇ ਸੋ ਦੈਟ ਆਈ ਏਮ ਟੈਲਿੰਗ ਯੂ ਮੈਂ ਵੀ ਕਿਤੇ ਅੱਜ ਗਿਆ ਸਰ ਕਾਰਪੋਰੇਟ ਵੱਲੋਂ ਕੀ ਜਵਾਬ ਮਿਲਿਆ ਤੁਹਾਨੂੰ ਕਿ ਕਿਉਂ ਕੰਮ ਜੇ ਡਿਲੇ ਹੋ ਰਿਹਾ ਹੈ ਸਰ ਜੀ ਸਰ ਸਰ ਆਪਣਾ ਨਾਮ ਦੱਸ ਦਿਓ ਸਰ ਸੁਦੀਰ ਪਾਸੇ ਜੀ ਸਰ ਕਾਰਪੋਰੇਟ ਦਾ ਜਵਾਬ ਐਸੀਗਾ ਕਿ ਕਰ ਦਿੰਗੇ ਹਮ ਦੇਖ ਰਹੇ ਹਮ ਇਹ ਕੰਮ ਚੁੱਕਦੇ ਰਹੇਗੇ ਐਕਸ਼ਨ ਕੋਈ ਨਹੀਂ ਹੋਇਆ ਮੈਂ ਆਪਣੀ 4-5 ਚਿੱਠੀਆਂ ਲਿਖੀਆਂ ਨੇ 2022 ਤੋਂ ਲੈ ਕੇ 2023 ਤੱਕ ਮੀਟਿੰਗਸ ਕੀਤੀਆਂ ਨੇ ਉਹਨਾਂ ਨਾਲ ਤੇ ਉਹ ਹਾਂ ਜੀ ਕਰ ਰਹੇ ਹਨ ਪਰ ਬਹੁਤ ਪ੍ਰਸ਼ਾਸਨਿਕ ਬਸ ਬੜਾ ਕੰਮ ਹੈ ਸਰ ਲੇਕਿਨ ਪਾਣੀ ਜਿਹੜਾ 2016 ਤੋਂ ਇੱਥੇ ਹਰ ਪਰ ਕਹਿੰਦੇ ਸਾਡੀ ਜਿਹੜੀ ਬੀਸਮੈਂਟ ਕਿ ਉਹ ਡੁੱਬ ਜਾਂਦੀ ਹੈ ਸਰ ਕਿੰਨੇ ਲੋਕ ਪ੍ਰਭਾਵਿਤ ਹੋ ਦੇਗੇ ਕਿੰਨੇ ਫਲੈਟਸ ਹੈ ਜਿਹੜੇ ਪ੍ਰਭਾਵਿਤ ਹੋਣਗੇ 206 ਫਲੈਟ ਹੈ ਜਿਹੜੇ ਜ਼ਿਆਦਾ ਪ੍ਰਭਾਵਿਤ ਹੋ ਰਹੇ ਪਰ ਬਾਅਦੇ ਜਿਹੜੇ ਗਰਾਉਂਡ ਫਲੋਰ ਵਾਲੇ ਨੇ ਸਰ ਤੁਸੀਂ ਇਹ ਦੇਖੋ ਹਰ ਟਾਵਰ ਦੋ ਫਲੈਟ ਹੈ ਚਾਰ ਫਲੈਟ ਇੱਧਰ ਹੋਗੇ ਸਰ ਇੱਕ 16 ਫਲੈਟ ਇੱਧਰ ਹੈ ਤੇ ਇੱਧਰ ਅੰਦਾਜ਼ਾ ਲਾ ਲਓ 10 ਫਲੈਟ 15 ਫਲੈਟ ਇੱਧਰ ਹੈ ਤੇ ਸਰ ਅੱਜ ਤੁਹਾਡੇ ਨਾਲ ਬਾਕੀ ਕਿ ਲੋਕਾਂ ਦਾ ਨਾਮ ਲਗਾ ਸਕਦੇ ਹੋ ਕਿ ਉਹਨਾਂ ਨੇ ਦੁਬਾਰ ਕਿਸੇ ਤੱਕ ਚੁਕਣੀ ਪਈ ਹੈ ਸਰ ਤੁਸੀਂ ਤਾਂ ਬਾਕੀ ਲੋਕ ਕਿਉਂ ਨਹੀਂ ਅੱਜ ਖੜੇ ਆ ਤੁਸੀਂ ਤਿੰਨ ਜਾਣੇਵਾ ਚੱਕ ਰਹੇ ਹੋ ਸਰ ਮੈਂ ਕੋਰਤੋਂ ਆਇਆ ਸੀਗਾ ਤੇ ਹਲੇ ਬਿਲਕੁਲ ਦੇ ਲਿਓ ਨੇ ਦੇ ਬਿਲਕੁਲ ਤੇ ਇੱਥੇ ਸਨ ਤੇ ਯੋਗੇਸ਼ ਜੀ ਦੇ ਫਾਦਰ ਨੇ ਇੱਥੇ ਨੇ ਤੇ ਤੁਸੀਂ ਆਏ ਤਾਂ ਮੈਂ ਤੁਹਾਨੂੰ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਰਪੋਰੇਸ਼ਨ ਨੂੰ ਜਿੰਨੇ ਲੋਕ ਪ੍ਰਭਾਵਿਤ ਨੇ ਇੱਕ ਲੈਟਰ ਲਿਖ ਕੇ ਸਾਰੇ ਸਾਈਨ ਕਰਾ ਕੇ ਤੁਸੀਂ ਦੇਣ ਨੂੰ ਤਿਆਰ ਹੋ ਉੱਥੇ 100% ਤਿਆਰ ਹੋ 100 ਲੋਕ ਰਾਜੀ ਨੇ ਪ੍ਰੋਬਲਮ ਦੇ ਵਿੱਚ ਜੇ ਉਹ ਕਾਰਵਾਈ ਕਰਨੇ ਤਿਆਰ ਨੇ ਜੇ ਕਾਰਵਾਈ ਕਰਨੀ ਹੁੰਦੀ ਤੇ ਤੁਸੀਂ ਇੱਥੇ ਦੇਖ ਲਓ ਤੁਹਾਡੇ ਸਾਹਮਣੇ ਤੁਸੀਂ ਫੋਟੋਆਂ ਖਿੱਚੀਆਂ ਤੁਹਾਡੇ ਸਾਹਮਣੇ ਸੈਂਪਲ ਹੈ ਇਹਨਾਂ ਨੇ ਕੰਮ ਕੀਤਾ ਇਸ ਕੰਮ ਨੂੰ ਜੀ ਅਗਰ ਕੰਪਲੀਟ ਨਹੀਂ ਕਰ ਸਕਦੇ ਤਾਂ ਇਹ ਪ੍ਰਸ਼ਾਸਨ ਤੋਂ ਬਾਅਦ ਵੀ ਹੋ ਸਕਦਾ ਸੀ ਤੇ ਸਰ ਆਖੀ ਸਵਾਲ ਹੈ ਜਿਹਨੂੰ ਜ਼ਿੰਮੇਵਾਰ ਕਿਸ ਨੂੰ ਸਮਝਦੇ ਇਸ ਵੇਲੇ ਤੁਸੀਂ ਕਾਰਪੋਰੇਸ਼ਨ ਨੂੰ ਬਿਲਡਰ ਨੂੰ ਦੋ ਦੋਨੋਂ ਜ਼ਿੰਮੇਵਾਰ ਉਪਰੋਕਤ ਮਾਮਲੇ ਵਿੱਚ ਸਥਾਨਕ ਕਾਉਂਸਲਰ ਯਦਵਿੰਦਰ ਸ਼ਰਮਾ ਨੇ ਮੌਜੂਦਾ ਨਗਰ ਨਿਗਮ ਜ਼ਿਰਖਪੁਰ ਅਧਿਕਾਰੀਆਂ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਨਗਰ ਨਿਗਮ ਜ਼ਿਰਖਪੁਰ ਧੋਖਾ ਧੜੀ ਦਾ ਅੱਡਾ ਬਣ ਗਿਆ ਹੈ ਅਤੇ ਵਾਰ-ਵਾਰ ਫੋਨ ਕਰਨ ਅਤੇ ਸੰਪਰਨ ਕਰਨ ਦੇ ਬਾਵਜੂਦ ਵੀ ਲੰਬਿਤ ਕੰਮ ਪੂਰਾ ਨਹੀਂ ਹੋ ਰਿਹਾ ਜਿਸ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਨੇ ਕਿਹਾ ਕਿ ਉਹ ਜਾਣਦੇ ਹਨ ਕਿ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕਾਂ ਦੇ ਪ੍ਰਤੀਨਿਧੀ ਹੋਣ ਦੇ ਨਾਤੇ ਉਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਉਹਨਾਂ ਇਹ ਵੀ ਕਿਹਾ ਕਿ ਜੇ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਉਹਨਾਂ ਨੂੰ ਆਪਣੀ ਜੇਬ ਵਿੱਚੋਂ ਕੁਝ ਕੰਮ ਕਰਵਾਉਣਾ ਪਵੇਗਾ ਆਰਡਬਲਯੂਏ ਸਵਿਤਰੀ ਟਾਵਰਸ ਦੇ ਪ੍ਰਧਾਨ ਬਲਬੀਰ ਮਹਿਰਾ ਕਹਿੰਦੇ ਹਨ ਕਿ ਐਮਸੀ ਕਮੇਟੀ ਦਾ ਕੋਈ ਵੀ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ ਸਾਨੂੰ ਕੋਸ਼ਿਸ਼ ਕਰਦੇ ਹੋਏ ਡੇਢ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਉਹਨਾਂ ਕਿਹਾ ਕਿ ਉਹਨਾਂ ਨੇ ਵਿਧਾਇਕ ਤੋਂ ਲੈ ਕੇ ਡੀਸੀ ਤੱਕ ਸਾਰਿਆਂ ਨਾਲ ਸੰਪਰਕ ਕੀਤਾ ਹੈ ਹਰ ਕੋਈ ਜਲਦੀ ਕੰਮ ਕਰਵਾਉਣ ਦਾ ਭਰੋਸਾ ਦਿੰਦਾ ਹੈ ਪਰ ਹੈਰਾਨੀ ਵਾਲੀ ਗੱਲ ਹੈ ਕਿ ਕੰਮ ਅਜੇ ਤੱਕ ਪੂਰਾ ਨਹੀਂ ਹੋਇਆ ਅਤੇ ਇੱਥੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ ਦੂਜੀ ਪਾਸੇ ਜਦੋਂ ਐਮਸੀਈਓ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਵਾਰ-ਵਾਰ ਫੋਨ ਕਰਨ ਤੇ ਵੀ ਫੋਨ ਨਹੀਂ ਚੁੱਕਿਆ।